ਲੱਗੇ ਕੱਲ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਦਾ ਧੜਾ ਤੇ ਬਾਗੀ ਧੜਾ ਦੋਵੇਂ ਸੰਗਰੂਰ ਜਾਂਦੇ ਨੇ। ਉੱਥੇ ਪਿੰਡ ਲੌਂਗੋਵਾਲ ਜਾ ਕੇ ਤੇ ਸਮਾਗਮ ਜਿਹੜਾ ਉਹ ਮਨਾਇਆ ਜਾਂਦਾ। ਪਰ ਇਸ ਸਮਾਗਮ ਦੇ ਵਿੱਚ ਵੱਡਾ ਝਟਕਾ ਸੁਖਬੀਰ ਬਾਦਲ ਨੂੰ ਲੱਗਿਆ। ਜਿੱਥੇ ਸਮਾਗਮ ਮਨਾਇਆ ਜਾ ਰਿਹਾ ਸੀ, ਉੱਥੇ ਸੁਖਬੀਰ ਬਾਦਲ ਦੇ ਧੜੇ ਵਿੱਚੋਂ ਦੋ ਵੱਡੇ ਲੀਡਰ ਆਪਣੇ ਨਾਲ ਆਪਣੇ ਸਮਰਥਕ ਲੈ ਕੇ ਪਾਰਟੀ ਛੱਡ ਚੁੱਕੇ ਨੇ। ਖਬਰ ਸਾਹਮਣੇ ਆ ਰਹੀ ਹੈ, ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਆ, ਦੋ ਵੱਡੇ ਲੀਡਰਾਂ ਨੇ ਪਾਰਟੀ ਛੱਡ ਦਿੱਤੀ ਹੈ ਔਰ ਛੱਡ ਕੇ ਪੱਲਾ ਕਿਹਦਾ ਫੜਿਆ? ਬਾਗੀ ਧੜੇ ਦਾ। ਬੀਬੀ ਜਗੀਰ ਕੌਰ ਦਾ ਬਾਗੀ ਧੜਾ ਹੋਰ ਜ਼ਿਆਦਾ ਪ੍ਰਫੁੱਲਿਤ ਹੋਇਆ, ਉਹਦੇ ਵਿੱਚ ਹੋਰ ਜ਼ਿਆਦਾ ਐਡੀਸ਼ਨ ਹੋਈ ਹੈ ਔਰ ਵੱਧ ਚੜ ਕੇ ਇਹ ਧੜਾ ਉੱਭਰਦਾ ਨਜ਼ਰ ਆ ਰਿਹਾ ਹੈ। ਸੰਗਰੂਰ ਦੀ ਗੱਲ ਕਰੀਏ, ਪੰਥਕ ਵਿਚਾਰ ਦੀ ਗੱਲ ਕਰੀਏ, ਵੱਧ ਤੌਰ ਤੇ ਇਹੀ ਨਜ਼ਰ ਆ ਰਿਹਾ ਹੈ, ਲੋਕ ਇੰਟਰਵਿਊਜ਼ ਦੇ ਰਹੇ ਨੇ, ਗੱਲਾਂ ਕਰ ਰਹੇ ਨੇ, ਲੀਡਰ ਗੱਲਾਂ ਕਰ ਰਹੇ ਨੇ ਕਿ ਸੁਖਬੀਰ ਬਾਦਲ ਨੂੰ ਹੁਣ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ। ਖੈਰ, ਗੱਲ ਕਰਦੇ ਹਾਂ ਇਸ ਖਬਰ ਦੀ, ਕਿਹੜੇ ਦੋ ਲੀਡਰ ਨੇ ਜਿਹੜੇ ਸੁਖਬੀਰ ਬਾਦਲ ਨੂੰ ਛੱਡ ਗਏ ਨੇ? ਦੋ ਮੁੱਖ ਲੀਡਰ ਜਿਹੜੇ ਆਪਣੇ ਨਾਲ ਆਪਣੇ ਸਮਰਥਕਾਂ ਨੂੰ ਲੈ ਕੇ akalidal ਬਾਦਲ ਛੱਡ ਗਏ ਤੇ ਬਾਗੀ ਧੜੇ ਦੇ ਵਿੱਚ ਸ਼ਾਮਿਲ ਹੋ ਗਏ ਨੇ, ਉਹਦੇ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਦਰਅਸਲ ਸ਼੍ਰੋਮਣੀ akalidal ਅਤੇ ਐਸਜੀਪੀਸੀ ਦੀ ਅੰਤਰੀਮ ਕਮੇਟੀ ਦੇ ਮੈਂਬਰ ਨੇ ਦੋਵੇਂ। ਉਹਨਾਂ ਦੇ ਵਿੱਚੋਂ ਪਹਿਲੇ ਲੀਡਰ ਦਾ ਨਾਮ ਇੰਦਰ ਮੋਹਨ ਸਿੰਘ ਲਖਮੀਰਵਾਲਾ। ਇਹ ਇੱਕ ਵੱਡੇ ਲੀਡਰ ਨੇ, ਐਸਜੀਪੀਸੀ ਦੀ ਅੰਤਰੀਮ ਕਮੇਟੀ ਦੇ ਮੈਂਬਰ ਨੇ, ਐਸਜੀਪੀਸੀ ਦੇ ਮੈਂਬਰ ਨੇ, akalidal ਦੇ ਮੈਂਬਰ ਨੇ ਤੇ ਉਹਨਾਂ ਨੇ ਆਪਣੇ ਸਾਰੇ ਸਮਰਥਕਾਂ ਸਮੇਤ ਪਾਰਟੀ ਜਿਹੜੀ ਹੈ ਉਹ ਛੱਡ ਦਿੱਤੀ ਹੈ। ਵੱਡਾ ਝਟਕਾ ਜ਼ਰੂਰ ਲੱਗਿਆ ਸੁਖਬੀਰ ਸਿੰਘ ਬਾਦਲ ਨੂੰ, ਪਰ ਇਸ ਦੇ ਨਾਲ ਨਾਲ ਇੱਕ ਹੋਰ ਝਟਕਾ ਨਾਲੋਂ ਨਾਲ ਤੁਰਿਆ ਆ ਰਿਹਾ ਸੀ, ਉਹ ਵੀ ਲੱਗਿਆ। ਇੱਕ ਹੋਰ ਲੀਡਰ ਆਪਣੇ ਪਤੀ, ਆਪਣੇ ਸਮਰਥਕਾਂ ਸਮੇਤ ਪਾਰਟੀ ਛੱਡ ਗਏ। ਬੀਬੀ ਮਲਕੀਤ ਕੌਰ, ਜਿਹੜੇ ਤੇਜਾ ਸਿੰਘ ਕਮਾਲਪੁਰ ਦੇ ਪਤਨੀ ਨੇ, ਉਹਨਾਂ ਨੇ ਵੀ ਪਾਰਟੀ ਛੱਡ ਦਿੱਤੀ ਹੈ। ਤੇਜਾ ਸਿੰਘ ਕਮਾਲਪੁਰ ਸੰਗਰੂਰ ਦੇ ਵਿੱਚ akalidal ਦੇ ਜਥੇਦਾਰ ਰਹੇ ਨੇ, ਜ਼ਿਲ੍ਹਾ ਜਥੇਦਾਰ ਰਹੇ ਨੇ ਔਰ ਉਹਨਾਂ ਦੇ ਵੱਲੋਂ ਸਾਰਾ ਪ੍ਰੋਗਰਾਮ ਜਿਹੜਾ ਉਹ ਸੰਗਰੂਰ ਦੇ ਵਿੱਚ ਵੇਖਿਆ ਜਾਂਦਾ ਰਿਹਾ। ਪਰ ਬੀਬੀ ਮਲਕੀਤ ਕੌਰ ਅਤੇ ਤੇਜਾ ਸਿੰਘ ਕਮਾਲਪੁਰ ਜਿਹੜੇ ਨੇ ਉਹ akalidal ਬਾਦਲ ਦਾ ਪੱਲਾ ਛੱਡ ਕੇ ਤੇ ਬਾਗੀ ਧੜੇ ਦੇ ਨਾਲ ਜਾ ਰਲੇ ਨੇ। ਵੱਡੀ ਚਿੰਤਾਜਨਕ ਸਥਿਤੀ ਹੈ ਸੁਖਬੀਰ ਬਾਦਲ ਵਾਸਤੇ, ਨਾ ਸਿਰਫ ਇਹਨਾਂ ਦੋਵਾਂ ਲੀਡਰਾਂ ਦਾ ਛੱਡ ਕੇ ਜਾਣਾ, ਬਲਕਿ ਸੁਖਬੀਰ ਬਾਦਲ ਦੇ ਧੜੇ ਦਾ ਜਿਹੜਾ ਪ੍ਰੋਗਰਾਮ ਸੰਗਰੂਰ ਦੇ ਵਿੱਚ ਹੋ ਰਿਹਾ ਸੀਗਾ ਉਹ ਵੀ ਇਫੈਕਟ ਹੋਇਆ ਬਾਗੀ ਧੜੇ ਦੇ ਨਾਲ। ਇਹ ਕਿਸ ਤਰ੍ਹਾਂ? ਦਰਅਸਲ ਅੱਖੀਂ ਡਿੱਠੀਆਂ ਗੱਲਾਂ ਜਿਹੜੀਆਂ ਲੋਕ ਦੱਸਦੇ ਨੇ, ਲੀਡਰ ਦੱਸਦੇ ਨੇ, ਇੱਥੋਂ ਤੱਕ ਕਿ ਪੱਤਰਕਾਰ ਦੱਸਦੇ ਨੇ ਕਿ ਸੁਖਬੀਰ ਬਾਦਲ ਦਾ ਜਿਹੜਾ ਧੜਾ ਜਿੱਥੇ ਪ੍ਰੋਗਰਾਮ ਕਰ ਰਿਹਾ ਸੀ, ਉਸ ਥਾਂ ਦੇ ਉੱਤੇ ਜਿਹੜੇ ਅਕਾਲੀ ਲੀਡਰਾਂ ਦੀ ਗਿਣਤੀ ਸ਼ਾਇਦ ਵੱਧ ਹੋਵੇਗੀ। ਸ਼ਹੀਦ ਭਾਈ ਦਿਆਲਾ ਜੀ ਪਬਲਿਕ ਸਕੂਲ ਦੇ ਵਿੱਚ ਜਿੱਥੇ ਬੀਬੀ ਜਗੀਰ ਕੌਰ ਦੇ ਬਾਗੀ ਧੜੇ ਦਾ ਪ੍ਰੋਗਰਾਮ ਹੋ ਰਿਹਾ ਸੀ, ਉੱਥੇ ਉਸ ਸਕੂਲ ਦੀ, ਉਸ ਗਰਾਊਂਡ ਦੀ ਹਦੂਦ ਦੇ ਬਾਹਰ ਰੁੱਖਾਂ ਦੀਆਂ ਛਾਵਾਂ ਹੇਠ ਵੀ ਲੋਕ ਖੜੇ ਸੀ, ਇਸ ਪ੍ਰੋਗਰਾਮ ਦਾ ਹਿੱਸਾ ਬਣੇ ਹੋਏ ਸੀ, ਜਿਸ ਤੋਂ ਸਾਫ਼ ਕਲੀਅਰ ਹੁੰਦਾ ਹੈ ਕਿ ਹਾਲਾਤ ਜਿਹੜੇ ਆ ਸੁਖਬੀਰ ਬਾਦਲ ਦੇ ਉਹ ਡਾਮਾਡੋਲ ਨੇ, ਪਰ ਦੂਜੇ ਪਾਸੇ ਬੀਬੀ ਜਗੀਰ ਕੌਰ ਦਾ ਬਾਗੀ ਧੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦਾ ਪਿਆ। ਖੈਰ, ਇਸ ਤੋਂ ਬਾਅਦ ਕੀ ਸਥਿਤੀ ਬਣਦੀ ਹੈ, ਕਿਉਂਕਿ ਦੋ ਵੱਡੇ ਲੀਡਰ ਛੱਡ ਗਏ ਨੇ, ਇੱਕ ਪਾਸੇ ਬਾਗੀ ਧੜਾ ਜ਼ਿਆਦਾ ਪ੍ਰਫੁੱਲਤ ਹੋ ਰਿਹਾ ਹੈ, ਸੁਖਬੀਰ ਬਾਦਲ ਧੜੇ ਨੂੰ ਢਾਹ ਲੱਗਦੀ ਪਈ ਹੈ, ਹਾਲਾਤ ਕੀ ਬਣਦੇ ਆ ਇਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.